ਹੈ ਨਾ, ਉਹ ਪੰਜਾਬ 'ਚ ਦਿੱਤੀ ਜਾ ਰਹੀ ਆ। ਸੋ ਭਗਵੰਤ ਮਾਨ ਜੀ, ਜਿਹੜਾ ਤੁਸੀਂ ਐਡਾ ਸਾਡਾ ਨਾਮ ਰੋਸ਼ਨ ਕੀਤਾ, ਭਾਵੇਂ ਸਾਡੇ ਮੁਲਾਜ਼ਮ ਤੁਹਾਨੂੰ ਅੱਜ ਕੋਸਦੇ ਆ, ਪਰ ਮੈਂ ਤੁਹਾਡਾ ਜ਼ਰੂਰ ਧੰਨਵਾਦ ਕਰਦਾ ਕਿ ਇੰਨੀਆਂ ਤਨਖਾਹਾਂ ਦੇ ਕੇ ਜਿਹੜਾ ਤੁਸੀਂ ਪੰਜਾਬ ਦਾ ਨਾਮ ਰੋਸ਼ਨ ਕੀਤਾ ਆ। ਮਹਾਰਾਜ, ਅਜੇ ਵੀ ਸੋਚਣ ਦਾ ਟਾਈਮ ਆ। ਇਹ ਜਿਹੜੇ ਪੰਜਾਬੀ ਆ ਨਾ, ਇਹਨਾਂ ਦੀ ਇੱਕ ਫਿਤਰਤ ਆ ਵੀ ਜੇ ਕਿਸੇ ਨੂੰ ਪਸੰਦ ਕਰਦੇ ਆ ਤਾਂ
ਸਰਕਾਰ ਨੇ ਕੀ ਪੱਖ ਰੱਖਿਆ ਹੈ ਔਰ ਜੱਜ ਸਾਹਿਬ ਨੇ ਇਸ ਦੇ ਉੱਪਰ ਕੀ ਟਿੱਪਣੀ ਕੀਤੀ ਹੈ, ਇਸ ਦਾ ਅੰਤਿਮ ਫੈਸਲਾ ਹੋ ਗਿਆ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ, ਆਓ ਜਾਣਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਬਣੇ ਰਹਿਣਾ ਵੀਡੀਓ ਦੇ ਐਂਡ ਤੱਕ ਜੀ। ਦੋਸਤੋ, ਗੱਲ ਕਰਾਂਗੇ, ਛੇਵਾਂ ਪੇ ਕਮਿਸ਼ਨ 1 ਜਨਵਰੀ 2016 ਤੋਂ ਲਾਗੂ ਹੋਇਆ ਸੀ ਅਤੇ ਇਸ ਤੋਂ ਬਾਅਦ ਜਿਹੜੀਆਂ ਅਦਾਇਗੀਆਂ ਨੇ ਉਹ 1/7/2021 ਤੋਂ ਕੀਤੀਆਂ ਗਈਆਂ, ਯਾਨੀ ਕਿ ਪੰਜਾਬ ਦੇ ਵਿੱਚ ਜਿਹੜੇ ਲੱਖਾਂ ਪੈਨਸ਼ਨਰਸ ਨੇ, ਜਿਹੜੇ EMPLOYEES ਨੇ, ਉਹਨਾਂ ਦਾ ਜਿਹੜਾ ਹੈ 5.5 ਸਾਲਾਂ ਦਾ ਏਰੀਅਰ ਹੈ 1/1/2016 ਤੋਂ ਲੈ ਕੇ 30/6/2021 ਤੱਕ ਦਾ, ਉਹ ਅਜੇ ਤੱਕ ਸਰਕਾਰ ਦੇ ਵੱਲੋਂ ਅਦਾ ਨਹੀਂ ਕੀਤਾ ਗਿਆ ਹੈ। ਇਸ ਤੋਂ ਜਿਹੜੀ ਹੈ ਪਿਛਲੀ ਸਰਕਾਰ ਸੀ, ਜਦੋਂ ਪੇ ਕਮਿਸ਼ਨ ਲਾਗੂ ਕੀਤਾ ਗਿਆ ਸੀ ਤਾਂ ਇਹ ਦੱਸਿਆ ਗਿਆ ਸੀ ਕਿ ਕਿਵੇਂ ਜਿਹੜਾ ਹੈ ਇਸ ਦਾ ਏਰੀਅਰ ਹੈ ਹਰ 6 ਮਹੀਨੇ ਬਾਅਦ ਇੱਕ ਕਿਸ਼ਤ ਜਿਹੜੀ ਹੈ ਅਦਾ ਕੀਤੀ ਜਾਵੇਗੀ। ਲਗਭਗ 13,000 ਕਰੋੜ ਦਾ ਜਿਹੜਾ ਹੈ ਐਸਟੀਮੇਟ ਦੱਸਿਆ ਗਿਆ ਸੀ, ਪਰ ਇਸ ਐਲਾਨ ਤੋਂ ਬਾਅਦ ਪੇ ਕਮਿਸ਼ਨ ਜਿਹੜਾ ਉਹ ਦੇਣਾ ਜ਼ਰੂਰ ਸ਼ੁਰੂ ਕੀਤਾ ਗਿਆ ਸੀ, ਪਰ ਇਹਦਾ ਜਿਹੜਾ ਏਰੀਅਰ ਹੈ ਅਜੇ ਤੱਕ ਨਹੀਂ ਦਿੱਤਾ ਗਿਆ। ਸੋ ਇਸ ਨੂੰ ਲੈ ਕੇ ਜਿਹੜੇ ਮੁਲਾਜ਼ਮ ਅਤੇ ਪੈਨਸ਼ਨਰਸ ਦੇ ਜਿਹੜੇ ਪੈਨਸ਼ਨਰਸ ਨੇ, ਉਹਨਾਂ ਨੇ ਕਈ ਪਟੀਸ਼ਨ ਜਿਹੜੀਆਂ ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿਖੇ ਦਾਇਰ ਕੀਤੀਆਂ ਸਨ ਔਰ ਇਸ ਤੋਂ ਬਾਅਦ ਇੱਕ ਕੰਟੈਂਪਟ ਜਿਹੜੀ ਪਟੀਸ਼ਨ ਜਿਹੜੀ ਹੈ ਦਾਇਰ ਕੀਤੀ ਗਈ ਸੀ 35/26/2024, ਜਿਸ ਦੀ ਸੁਣਵਾਈ ਜਿਹੜੀ ਹੈ ਉਹ 29 ਨਵੰਬਰ 2024 ਨੂੰ ਹੋਈ ਹੈ। ਸੋ ਇਸ ਤੋਂ ਪਹਿਲਾਂ ਜਿਹੜੀਆਂ ਸੁਣਵਾਈਆਂ ਹੋਈਆਂ ਨੇ, ਉੱਥੇ ਸਰਕਾਰ ਦੇ ਵੱਲੋਂ ਦੱਸਿਆ ਗਿਆ ਸੀ ਕਿ ਕਿਵੇਂ ਉਹ ਜਿਹੜੀ ਹੈ ਕੈਬਨਿਟ ਸਬ ਕਮੇਟੀ ਦੇ ਵਿੱਚ ਇਸ ਨੂੰ ਰੱਖ ਕੇ ਵਿਚਾਰ ਕਰ ਰਹੇ ਨੇ ਔਰ 2030-31 ਤੱਕ ਇਸ ਦੀ ਅਦਾਇਗੀ ਕਰਨ ਦੇਣਗੇ। ਤਾਂ ਜੱਜ ਸਾਹਿਬ ਨੇ ਕਿਹਾ ਸੀ ਕਿ ਪੇ ਕਮਿਸ਼ਨ 1/1/2016 ਦੇ ਵਿੱਚ ਲਾਗੂ ਹੋਇਆ ਹੈ ਅਤੇ ਜੇਕਰ ਤੁਸੀਂ 30-31 ਤੱਕ ਅਦਾ ਕਰ ਦਿੰਦੇ ਹੋ ਤਾਂ ਇਸ ਨੂੰ ਲਗਭਗ 15 ਸਾਲ ਦਾ ਸਮਾਂ ਜਿਹੜਾ ਹੈ ਹੋ ਜਾਏਗਾ। ਤੇ ਜਿਹੜਾ ਅਗਲਾ ਪੇ ਕਮਿਸ਼ਨ ਹੈ, ਸੱਤਵਾਂ ਪੇ ਕਮਿਸ਼ਨ ਹੈ ਪੰਜਾਬ ਦਾ, ਉਹ ਵੀ ਲਾਗੂ ਹੋਣ ਵਾਲਾ ਹੈ। ਸੋ ਇਸ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਪ੍ਰਿੰਸੀਪਲ ਸੈਕਟਰੀ ਨੇ ਸਾਹਿਬ ਨੇ, ਉਹਨਾਂ ਨੇ ਕਿਹਾ ਸੀ ਕਿ ਕੈਬਨਿਟ ਸਬ ਕਮੇਟੀ ਜਿਹੜੀ ਇੱਥੇ ਮੁੜ ਵਿਚਾਰ ਕਰੇਗੀ। ਸੋ ਇਸ ਤੋਂ ਬਾਅਦ ਫਿਰ ਜਿਹੜਾ ਹੈ ਕੋਈ ਜਵਾਬ ਜਿਹੜਾ ਹੈ ਦਾਇਰ ਕੀਤਾ ਜਾਵੇਗਾ। ਸੋ ਇਸੇ ਦੇ ਪੇਸ਼ੀ ਦੇ ਦੌਰਾਨ, ਯਾਨੀ ਕਿ 29 ਨਵੰਬਰ ਦੀ ਪੇਸ਼ੀ ਦੇ ਦੌਰਾਨ ਜਿਹੜਾ ਕਿ ਰਜ਼ਾਈ ਸਾਹਿਬ ਨੇ ਜਿਹੜੇ ਨੇ ਉਹ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜੇ ਹਾਜ਼ਰ ਹੋਏ ਨੇ ਤੇ ਉਹਨਾਂ ਨੇ ਫਿਰ ਜਿਹੜਾ ਹੈ ਇਹੀ ਜਵਾਬ ਦਿੱਤਾ ਹੈ ਕਿ 2028-29 ਤੱਕ ਜਿਹੜਾ ਹੈ ਉਹ ਪੇ ਕਮਿਸ਼ਨ ਦਾ ਏਰੀਅਰ ਅਦਾ ਕਰ ਦੇਣਗੇ। ਪਰ ਇਸ ਦੇ ਉੱਪਰ ਫਿਰ ਜੱਜ ਸਾਹਿਬ ਨੇ ਕਿਹਾ ਹੈ ਕਿ ਤੁਸੀਂ ਇਸ ਤੇ ਵਿਚਾਰ ਕਰੋ, ਕਿਉਂਕਿ ਜਿਹੜੇ ਲੱਖਾਂ ਮੁਲਾਜ਼ਮ ਅਤੇ ਪੈਨਸ਼ਨਰਸ ਨੇ ਉਹਨਾਂ ਦਾ ਬਹੁਤ ਸਾਰਾ ਏਰੀਅਰ ਹੈ ਜਿਹੜਾ ਇਸ ਵਕਤ ਜਿਹੜਾ ਕਲੈਕਟ ਹੋ ਚੁੱਕਿਆ ਹੈ।
ਅਤੇ ਉਹ ਤੁਹਾਨੂੰ ਉਸ ਸਮੇਂ ਸਿਰ ਇਸ ਨੂੰ ਅਦਾ ਕਰਨਾ ਪਵੇਗਾ। ਇਸ ਦੇ ਉੱਪਰ ਮੁੜ ਉਹਨਾਂ ਨੇ ਇੱਕ ਹਫ਼ਤੇ ਦਾ ਸਮਾਂ ਲਿਆ ਹੈ। 13,759 ਕਰੋੜ ਜਿਹੜਾ ਰੁਪਈਆ ਹੈ, 30/9/2024 ਨੂੰ ਕੈਬਨਿਟ ਸਬ ਕਮੇਟੀ ਦੀ ਅਹਿਮ ਮੀਟਿੰਗ ਹੋਈ ਹੈ। ਇਹ ਮੀਟਿੰਗ ਜਿਹੜੀ ਹੈ ਪੇ ਕਮਿਸ਼ਨ ਦੇ ਏਰੀਏ ਨੂੰ ਲੈ ਕੇ ਹੋਈ ਸੀ ਕਿ ਜਿਹੜੀ ਸਬ ਕਮੇਟੀਆਂ ਨੇ ਉਹਨਾਂ ਦੇ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਜਿਹੜੇ ਪੜਾਅ ਦੇ ਵਿੱਚ ਜਿਹੜਾ ਕਿ 1479 ਕਰੋੜ ਰੁਪਇਆ ਜਿਹੜਾ ਹੈ ਬਕਾਇਆ EMPLOYEES ਦਾ, ਪੈਨਸ਼ਨਰਸ ਦਾ ਬਕਾਇਆ ਹੈ, ਜਿਹੜਾ ਕਿ ਵੱਖ-ਵੱਖ ਲੀਵ ਇਨਕੈਸ਼ਮੈਂਟ ਦਾ, ਵੱਖ-ਵੱਖ ਹੋਰ ਜਿਹੜੇ ਬੈਨੀਫਿਟਸ ਨੇ ਹੋਰ ਦੇਣ ਯੋਗ ਹੋਵੇਗਾ, ਦਿੱਤਾ ਜਾਵੇਗਾ। ਦੀ ਵੱਡੀ ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਧੰਨਵਾਦ।